ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਦੋਸਤੋ, ਅੱਜ ਦੀ ਵੀਡੀਓ ਆਪਾਂ ਮਾਨਸਾ ਮੰਡੀ ਤੋਂ ਕਵਰ ਕਰ ਰਹੇ ਹਾਂ। ਅੱਜ ਦੀ ਵੀਡੀਓ ਵਿੱਚ ਲੈ ਕੇ ਦੇਵਾਂਗੇ ਤੁਹਾਨੂੰ ਚੰਗੇ ਚੰਗੇ ਪਸ਼ੂਆਂ ਦੀ ਡਿਟੇਲ, ਐਡਰੈਸ ਤੇ ਜਾਣਕਾਰੀ, ਮੋਬਾਈਲ ਨੰਬਰ, ਸਾਰੀ ਡਿਟੇਲ ਲੈ ਕੇ ਦੇਵਾਂਗੇ ਵੀਰਾਂ ਤੋਂ। ਬਾਈ ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ।
ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਮਾਨਸਾ ਹੀ ਹੈ ਵੀਰੇ ਆਪਣਾ।
ਆਹ ਮੱਝ ਆਪਣੀ ਹੈ ਜੀ?
ਹਾਂਜੀ।
ਵੀਰੇ ਖੋਲ ਕੇ ਦਵਾਈ। ਕਿਹੜਾ ਪਿੰਡ? ਮਾਨਸਾ ਹੈ ਬਈ। ਕਦੋਂ ਕਦੀ ਸੂਈ ਹੈ ਵੀਰੇ?
ਸਵੇਰੇ ਸੂਈ ਆ ਬਾਈ।
ਸਵੇਰੇ। ਤੇ ਮਾਂਗਰ ਕੀ ਆ ਬੱਚਾ ਵੀਰੇ? ਮਾਂਗਰ ਦੋਸਤੋ ਕੱਟਾ, ਸਵੇਰ ਦੀ ਸੂਈ ਆ। ਖੋਲ ਕੇ ਵੀਰ ਕਹਿੰਦਾ ਆਪਾਂ ਤਾਂ ਨਹੀਂ ਦਿਖਾ ਰਹੇ, ਤਾਜੀ ਸੂਈ ਆ। ਭੱਜ ਭੜੱਕਾ ਥੋੜਾ ਜਿਹਾ ਮੱਝ ਜ਼ਿਆਦਾ ਕਰਦੀ ਆ ਮੰਡੀ ਚ ਆਉਣ ਕਰਕੇ। ਤੇ ਡਿਮਾਂਡ ਕੀ ਕੀਤੀ ਆ ਵੀਰੇ ਦੀ?
ਡੇਢ ਲੱਖ ਮੰਗਦੇ ਵੀਰੇ।
ਜਾਇਜ਼ ਲੈਣ ਦੇਣ ਵਾਲੀ ਵੀਰੇ।
ਚਾਲੀ ਦੀ ਮੈਂ ਦੇਵਾਂਗੇ ਬਾਈ।
ਇੱਕ ਲੱਖ ਤੇ ਚਾਲੀ ਹਜ਼ਾਰ ਤੇ ਤੀਹ ਦੇ ਘਰਾਂ ਚ ਹੋ ਜੂ ਵੀਰੇ?
ਮੌਕੇ ਤੇ ਪੰਜ ਚਾਰ ਹਜ਼ਾਰ ਦਾ ਹੋ ਜੂ ਬਾਈ ਯਾਰ।
ਤੇ ਦੁੱਧ ਕਿੰਨਾ ਦਿੱਤਾ? ਕਿੰਨਵਾਂ ਸੂਆ ਵੀਰੇ?
ਦੂਜਾ ਸੂਆ ਭਰਾ।
ਦੂਜਾ ਸੂਆ। ਤੇ ਪਹਿਲੇ ਸੂਏ ਕਿੰਨਾ ਕੁ ਦੁੱਧ ਦਿੱਤਾ?
ਬਾਰਾਂ ਕਿਲੋ ਦਿੱਤਾ ਭਰਾ।
ਪਹਿਲੇ ਸੂਏ ਬਾਰਾਂ ਕਿਲੋ ਦੁੱਧ ਦਿੱਤਾ। ਆਪਣੇ ਘਰ ਦੀ ਕਿ ਵੀਰੇ ਵਪਾਰ ਦਾ ਕੰਮ ਆਪਣਾ?
ਨਹੀਂ, ਮੁੱਲ ਲਈ ਆ ਭਰਾ।
ਆਪਣਾ ਵਪਾਰ ਦਾ ਕੰਮ ਆ। ਵੀਰ ਕਹਿੰਦਾ ਜਿਹੇ ਜੀ ਗੱਲ ਹੋਊ ਸੱਚੀ ਉਹੋ ਜੀ ਦੱਸਾਂਗੇ। ਤੇ ਮੋਬਾਈਲ ਨੰਬਰ ਕਿੰਨਾ ਵੀਰੇ ਆਪਣਾ ਬੋਲ?
ਤਿਹੱਤਰ ਚਾਰ ਸੌ ਸੱਤਰ ਵੀਰੇ, ਪੰਦਰਾਂ ਸੱਤ ਸੌ ਅਠੱਤੀ।
ਤਿਹੱਤਰ ਚਾਰ ਸੌ ਤਿਹੱਤਰ ਚਾਰ ਸੌ ਸੱਤਰ ਪੰਦਰਾਂ ਸੱਤ ਸੌ ਅਠੱਤੀ।
ਸੱਤਰ। ਪੰਦਰਾਂ ਸੱਤ ਸੌ ਅਠੱਤੀ।
ਦੋਸਤੋ, ਥਣ ਹਵਾਨੇ ਦੀ ਮੱਝ ਬਿਲਕੁਲ ਸਾਫ਼, ਕੱਲਾ ਕੱਲਾ ਨਿਖੜਵਾ ਥਣ, ਜੇਰ ਪੈਣੀ ਹਜੇ ਮੱਝ ਦੇ ਪੈਂਡਿੰਗ ਹੈਗੀ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ ਦੋਸਤੋ। ਚੰਗਾ ਕੱਦ ਕਾਠ, ਥਣ ਹਵਾਨੇ ਦੀ ਬਿਲਕੁਲ ਸਾਫ਼। ਮਗਰ ਕੱਟੀ ਹੈ ਕੱਟਾ ਵੀਰੇ? ਮਾਂਗਰ ਸ਼ਾਇਦ ਵੀਰ ਕਹਿੰਦਾ ਦੇਖਿਆ ਨਹੀਂ ਕੀ ਹੈ, ਕੱਟੀ ਹੈ ਕਿ ਕੱਟਾ ਹੈ। ਮਾਂਗਰ ਕੱਟੀ ਹੈ ਦੋਸਤੋ, ਮਾਂਗਰ ਦੋਸਤੋ ਕੱਟੀ ਹੈ। ਮੰਡੀ 'ਚ ਹੀ ਸੂਈ ਸੀ ਵੀਰੇ? ਮੰਡੀ 'ਚ ਹੀ ਸੂਈ ਹੈ। ਤੇ ਆਹ ਮੱਝ ਆਪਣੀ ਹੈ ਬਾਪੂ ਜੀ? ਖੋਲ ਕੇ ਦਬਾਇਓ ਜੀ ਗੇੜਾ। ਕਿਹੜਾ ਪਿੰਡ ਹੈ ਜੀ ਆਪਣਾ? ਪਿੰਡ ਗੁਰਨੇ ਖੁਰਦ। ਆਪਣਾ ਵਪਾਰ ਦਾ ਕੰਮ ਆ ਕਿ ਕਰਦੀ ਹੈ ਜੀ?
ਹਾਂਜੀ, ਕਰਦੇ ਆ ਵਪਾਰ।
ਵਪਾਰ ਕਰਦੇ ਹੋ ਦੋਸਤੋ। ਬਾਬਾ ਕਹਿੰਦਾ ਆਪਾਂ ਵੀ। ਤਾਜੀ ਮੱਝ ਸੂਈ ਹੈ, ਇਹਦੇ ਮਗਰ ਦੋਸਤੋ ਕੱਟਾ ਹੈ। ਮੀਡੀਅਮ ਸਾਈਜ਼ ਚ ਕੱਦ ਆ, ਹਵਾਨਾ ਸਾਫ ਆ ਦੋਸਤੋ। ਮੂਰੇ ਮਗਰ ਦਾ ਹਵਾਨਾ ਦੋਸਤੋ, ਕੱਲਾ ਕੱਲਾ ਨਿਖੜਵਾ ਥਣ, ਕੱਦ ਦਰਮਿਆਨਾ, ਆਮ ਜਿਵੇਂ ਮੀਡੀਅਮ ਸਾਈਜ਼ ਚ ਮੱਝਾਂ ਦਾ ਕੱਦ ਹੁੰਦਾ ਓਡਾ ਕੱਦ ਕਾਠ। ਮੁੱਲ ਤੇ ਜਾਣਕਾਰੀ ਲੈ ਕੇ ਦਿੰਦੇ ਆ ਵੀਰ ਤੋਂ। ਮੋਬਾਈਲ ਨੰਬਰ ਕਿੰਨਾ ਜੀ ਆਪਣਾ?
ਅਠਾਨਵੇਂ ਸੱਤ ਸੌ ਬਿਆਸੀ ਜੀ, ਚੌਂਹਠ ਅੱਠ ਸੌ ਸੰਤਾਲੀ।
ਅਠਾਨਵੇਂ ਸੱਤ ਸੌ ਬਿਆਸੀ ਚੌਂਹਠ ਅੱਠ ਸੌ ਸੰਤਾਲੀ। ਬੰਨਿਓ ਜੀ। ਚੌਂਹਠ ਅੱਠ ਸੌ ਸੰਤਾਲੀ ਦੋਸਤੋ ਵੀਰ ਵੀਰਾਂ ਦਾ ਮੋਬਾਈਲ ਨੰਬਰ ਹੈ, ਪਿੰਡ ਗੁਰਨੇ। ਤੇ ਕਹਿ ਕੇ ਦਿਨਾਂ ਦੀ ਸੂਈ ਹੈ ਜੀ? ਹੈ ਜੀ ਰਾਤ ਦੀ, ਰਾਤ ਦੀ ਦੋਸਤੋ ਸੂਈ ਆ। ਰੇਟ ਪੁੱਛ ਕੇ ਦੱਸਦੇ ਆਪਾਂ ਬਾਈ ਤੋਂ ਵੀ ਕੀ ਰੇਟ ਕੀਤਾ ਹੈਗਾ, ਲੈਣ ਦੇਣ ਕਿੰਨੇ ਦੀ ਤੇ ਵਾਜਬ ਰੇਟ ਕੀ ਹੈ ਜੀ ਇਹਦਾ? ਲੈਣ ਦੇਣ ਲੈਣ ਦੇਣ ਵਾਲਾ ਹੀ ਜਮਾ ਜੱਸ ਨੂੰ
ਪਚਾਨਵੇਂ ਪਚਾਨਵੇਂ ਜੀ। ਲੈਣ ਦੇਣ ਵਾਲਾ ਨੱਬੇ ਹਜ਼ਾਰ ਹੈ ਜੀ।
ਨੱਬੇ ਹਜ਼ਾਰ ਦੀ ਦੋਸਤੋ ਵੀਰ ਮੱਝ ਕਹਿੰਦੇ ਦੇ ਦਿਆਂਗੇ। ਚੰਗਾ ਕੱਦ ਕਾਠ, ਥਣ ਹਵਾਨੇ ਦੀ ਬਿਲਕੁਲ ਸਾਫ਼, ਨੱਬੇ ਹਜ਼ਾਰ ਡਿਮਾਂਡ ਕੀਤੀ ਹੈ, ਫਿਕਸ ਨਹੀਂ ਹੈਗੀ। ਮੰਡੀ ਤੇ ਆ ਕੇ ਤੁਸੀਂ ਖਰੀਦਦਾਰੀ ਕਰ ਸਕਦੇ ਹੋ। ਮਾਂਗਰ ਦੋਸਤੋ ਕੱਟਾ ਹਨਾ ਜੀ? ਮਾਂਗਰ ਕੱਟਾ ਦੋਸਤੋ। ਦੋਸਤੋ, ਇੱਕ ਪਹਿਲਣ ਕੱਟੀ ਦੀ ਡਿਟੇਲ ਲੈ ਕੇ ਦਿੰਦੇ ਆ, ਚੰਗੇ ਇਲਾਕੇ ਦੀ ਹੈ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦੱਸਦੇ ਆ। ਦਵਾ ਕੇ ਕਿਹੜਾ ਬੰਨ ਵੀਰੇ?
ਗੋਲ ਸਿੰਗ ਦੋਸਤੋ, ਤੋਰੇ ਤਾਰੇ ਦੀ ਝੋਟੀ ਇਹ ਵੀ ਸਾਫ਼ ਆ ਗਈ। ਬਾਈ ਸਤਿ ਸ਼੍ਰੀ ਅਕਾਲ, ਕਿਹੜਾ ਪਿੰਡ ਆ ਜੀ?
ਪਿੰਡ ਖੇਰਾ ਕਲਾਂ, ਖੇਰਾ ਕਲਾਂ, ਖੇਰਾ ਕਲਾਂ।
ਪਿੰਡ ਕਿਹੜਾ ਕਲਾ? ਮੋਬਾਈਲ ਨੰਬਰ ਕਿੰਨਾ ਜੀ?
ਅਠਾਨਵੇਂ ਸੱਤ ਸੌ ਛਿਆਹਠ ਸਤਾਈ ਨੌ ਸੌ ਛਿਆਹਠ,
ਅਠਾਨਵੇਂ ਸੱਤ ਸੌ ਛਿਆਹਠ ਸਤਾਈ ਨੌ ਸੌ ਛਿਆਹਠ।
ਸਤਾਈ ਨੌ ਸੌ ਛਿਆਹਠ।
ਜਿਹੜੀ ਆਪਾਂ ਸਕਰੀਨ ਤੇ ਝੋਟੀ ਤੋਰ ਕੇ ਦਿਖਾਈ ਹੈ, ਕਿੰਮਾ ਸੂਆ ਸੂ ਰਹੀ ਹੈ?
ਇਹ ਪਹਿਲਾਂ ਸੂਗੀ ਜੀ,
ਪਹਿਲਾਂ ਨੂੰ ਸੂ ਰਹੀ ਹੈ। ਭਾਰਪੂਰ ਤਾਂ ਨਹੀਂ ਦਿਖਾ ਰਹੀ?
ਕੋਈ ਦਿੱਕਤ ਨਹੀਂ, ਕਰਦਾ ਕੋਟ ਹੈ ਪਾਰ ਹੋਏ।
ਘਰ ਤੱਕ ਦੀ ਗਾਰੰਟੀ ਹੈਗੀ। ਤੇ ਰੇਟ ਕੀ ਕੀਤਾ ਇਹਦਾ ਬਾਜਵਾ?
ਰੇਟ ਇਹਨੇ ਕੀਤਾ ਜੀ ਇੱਕ ਚਾਲੀ,
ਇੱਕ ਲੱਖ ਤੇ ਚਾਲੀ ਹਜ਼ਾਰ ਡਿਮਾਂਡ ਕੀਤੀ ਹੈ। ਹੋਊ ਕਿੰਨੇ ਦੀ ਜੈਸ ਨੋ ਜਮਾ ਹਮਾਨਤਾਂ ਨਾਲ ਕੰਮ?
ਜਮਾ ਇੱਕ ਪੱਚੀ ਦੇ ਦਿਓ।
ਇੱਕ ਲੱਖ ਦੇ ਦੋਸਤੋ ਪੱਚੀ ਹਜ਼ਾਰ ਦੀ ਵੀਰ ਕਹਿੰਦੇ ਝੋਟੀ ਦੇ ਦਾਂਗੇ। ਅੰਗਾ ਪੈਰਾਂ ਦੀ ਝੋਟੀ ਬਿਲਕੁਲ ਸਾਫ਼, ਕੱਲਾ ਕੱਲਾ ਨਿਖੜਵਾ ਥਣ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਕਰ ਲਿਓ, ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਲਿਓ। ਦੋਸਤੋ ਇੱਕ ਸਾਹੀਵਾਲ ਤੇ ਕ੍ਰੋਸ ਅੰਗ ਦੀ ਬੈੜ ਦੀ ਲੈ ਕੇ ਦਿੰਦੇ ਆ ਡਿਟੇਲ। ਕੱਲਾ ਕੱਲਾ ਨਿਖੜਵਾ ਥਣ, ਥਣ ਹਵਾਨੇ ਦੀ ਬੈੜ ਇਹ ਵੀ ਸਾਫ਼ ਆ। ਸੂਆ ਕਹਿਮਾ, ਮੋਬਾਈਲ ਨੰਬਰ ਤੇ ਰੇਟ ਬਿਲਕੁਲ ਜਾਇਜ਼, ਵੀਰਾਂ ਤੋਂ ਪੁੱਛ ਕੇ ਦੱਸਦੇ ਆ। ਬਾਈ ਸਤਿ ਸ਼੍ਰੀ ਅਕਾਲ, ਕਿਹੜਾ ਪਿੰਡ ਹੈ ਜੀ ਆਪਣਾ?
ਕੋਟ ਧਰਮੂ ਹੈ ਜੀ।
ਕੋਟ ਧਰਮ। ਜਿਹੜੀ ਆਪਾਂ ਸਕਰੀਨ ਤੇ ਬੈੜ ਦੇਖਣੀ, ਕਹਿਮਾ ਸੂਆ ਸੂ ਰਹੀ ਹੈ?
ਦੂਜਾ ਸੂਆ ਸੂਈ ਰਹੀ।
ਦੂਜਾ ਸੂਆ ਸੂ ਰਹੀ ਹੈ। ਤੇ ਪਹਿਲੇ ਸੂਏ ਕਿੰਨਾ ਕੁ ਦੁੱਧ ਦਿੱਤਾ ਵੀਰੇ?
ਦਸ ਗਿਆਰਾਂ ਕਿਲੋ ਦਿੱਤਾ ਜੀ।
ਪਹਿਲੇ ਸੂਏ ਦਸ ਗਿਆਰਾਂ ਕਿਲੋ ਦੁੱਧ ਦਿੱਤਾ। ਘਰ ਦੀ ਹੈ ਕਿ ਵੀਰੇ ਆਪਣਾ ਵਪਾਰ ਦਾ ਕੰਮ?
ਘਰ ਦੀ ਹੈ ਜੀ।
ਦੋਸਤੋ ਘਰ ਦੀ ਬੈੜ ਆ ਵੀਰਾਂ ਦੇ, ਕੋਈ ਵਪਾਰ ਦਾ ਕੰਮ ਨਹੀਂ। ਸੀਲ ਸ਼ਾਂਤ ਠੰਡੇ ਸੁਭਾਅ ਵਾਲੀ, ਜਿਹੜੇ ਹਿਸਾਬ ਨਾਲ ਖੜਨੀ ਦੇਖਣੀ ਪੱਖਣੀ ਲੱਗਦੀ ਹੈ। ਤੇ ਰੇਟ ਕੀ ਕੀਤਾ ਇਹਦੀ ਡਿਮਾਂਡ ਵੀਰੇ?
ਰੇਟ ਚਾਲੀ ਹਜ਼ਾਰ ਜੀ।
ਰੇਟ ਚਾਲੀ ਹਜ਼ਾਰ। ਦਵਾਈ ਵੀਰੇ ਗੇੜਾ ਇੱਕ ਵਾਰੀ ਹੁਣ। ਡਿਮਾਂਡ ਦੋਸਤੋ ਕੋਈ ਫਿਕਸ ਨਹੀਂ ਹੈਗੀ, ਰੇਟ ਵੀਰਾਂ ਨੇ ਚਾਲੀ ਹਜ਼ਾਰ ਕੀਤਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਲਿਓ। ਕੋਈ ਭਾਅ ਵੀ ਜ਼ਿਆਦਾ ਨਹੀਂ ਕੀਤਾ, ਬਿਲਕੁਲ ਇਹਨੇ ਜੈਨੂਇਨ ਜਿਹਾ ਪ੍ਰਾਈਜ਼ ਕੀਤਾ। ਕਿੰਨੇ ਪੈਸੇ ਦੀ ਹੋ ਜੂ ਵੀਰੇ ਜੈਸ ਨੂੰ? ਹਾਂ ਨਾ
ਬਸ ਹਜ਼ਾਰ ਦੋ ਹਜ਼ਾਰ ਇੱਧਰ ਉੱਧਰ ਲਾ ਲਓ ਜੀ।
ਹਜ਼ਾਰ ਦੋ ਹਜ਼ਾਰ ਇੱਧਰ ਉੱਧਰ ਹੋ ਜੂਗੀ, ਚਾਲੀ ਚੋਂ ਮਾਨਤਾਨ ਹੋ ਜੂਗਾ। ਤੇ ਮੋਬਾਈਲ ਨੰਬਰ ਕਿੰਨਾ?
ਸਤਾਨਵੇਂ ਸੱਤ ਤਰਾਨਵੇਂ ਜੀ, ਚੁਤਾਲੀ ਜ਼ੀਰੋ ਬੱਤੀ ਜੀ।
ਸਤਾਨਵੇਂ ਸੱਤ ਤਰਾਨਵੇਂ ਚੁਤਾਲੀ ਜ਼ੀਰੋ ਬੱਤੀ। ਪਿੰਡ ਪਿੰਡ ਕੋਟ ਧਰਮੂ, ਜ਼ਿਲ੍ਹਾ ਮਾਨਸਾ ਹੀ ਪੈ ਜਾਂਦਾ, ਜ਼ਿਲ੍ਹਾ ਮਾਨਸਾ ਪੈ ਜਾਂਦਾ ਦੋਸਤੋ।
ਕੋਟ ਧਰਮੂ ਜੀ।
ਸੀਲ ਆਪਣੀ ਚੋਈ ਹੋਈ ਆ ਪਹਿਲੇ ਸੂਏ ਵੀਰੇ?
ਹਾਂ, ਚੋਈ ਹੋਈ ਹੈ ਜੀ।
ਕਿੰਨਾ ਕੁ ਦੁੱਧ ਦਿੱਤਾ? ਦਸ ਕੁ ਕਿਲੋ ਦੁੱਧ ਦਿੱਤਾ ਪਹਿਲੇ ਸੂਏ?
ਗਿਆਰਾਂ ਕਿਲੋ ਦੁੱਧ ਦਿੱਤਾ ਜੀ।
ਪਹਿਲੇ ਸੂਏ ਗਿਆਰਾਂ ਕਿਲੋ ਦੁੱਧ ਦਿੱਤਾ ਦੋਸਤੋ। ਬਾਈ ਸਤਿ ਸ਼੍ਰੀ ਅਕਾਲ, ਆਪਣੀ ਆ ਮੱਝ ਜੀ? ਮਾੜਾ ਖੋਲ ਕੇ ਗੇੜਾ ਦਵਾਇਓ ਜੀ। ਘਰ ਦਾ ਕਿ ਵਪਾਰ ਦਾ ਕੰਮ ਆ ਜੀ?
ਨਹੀਂ, ਘਰੂ ਹੈ ਜੀ।
ਦੋਸਤੋ ਘਰੂ ਮੱਝ ਆ, ਡਿਟੇਲ ਲੈ ਕੇ ਦਿੰਦੇ ਆ ਵੀਰਾਂ ਤੋਂ। ਕਿੰਮਾ ਸੂਆ ਸੂ ਰਹੀ ਹੈ ਜੀ? ਚੌਥਾ ਸੂਆ ਸੂਈ ਹੋਈ ਹੈ। ਤੇ ਮਾਂਗਰ ਬੱਚਾ ਕੀ ਹੈ ਜੀ? ਮਾਂਗਰ ਦੋਸਤੋ ਕੱਟਾ। ਥਣ ਹਵਾਨੇ ਦੀ ਮੱਝ ਸਾਫ਼ ਆ, ਚੰਗਾ ਕੱਦ ਕਾਠ, ਚਵਾਈ ਦੀ ਬੋਲੀ ਹੈ ਜੀ, ਘਰੇਲੂ ਮੱਝ ਆਪਣੀ। ਤੇ ਪਿੰਡ ਕਿਹੜਾ ਜੀ ਆਪਣਾ?
ਸਿੰਘਪੁਰੇ ਦੀ ਮੱਝ ਹੈ ਜੀ, ਹਰਿਆਣੇ ਦੀ।
ਸਿੰਘਪੁਰੇ ਦੀ, ਹਰਿਆਣੇ ਦੀ। ਤੇ ਰੇਟ ਕੀ ਕੀਤਾ? ਡਿਮਾਂਡ ਲੈਣ ਦੇ ਨਾਲ ਹੀ ਗੱਲ ਹੈ, ਮੁੱਲ ਨਹੀਂ ਕਰਨਾ ਜੱਸ ਨੂੰ ਵਾਲਾ ਜੀ।
ਲੱਖ ਰੁਪਏ ਦੀ।
ਲੱਖ ਦੀ ਦੇਣੀ ਹੈ ਦੋਸਤੋ, ਲੱਖ ਰੁਪਈਆ ਵੀਰਾਂ ਨੇ ਡਿਮਾਂਡ ਕੀਤੀ ਹੈ। ਵੀਰ ਕਹਿੰਦੇ ਵੀ ਮੰਡੀ 'ਚ ਖੜਿਆ ਕੋਈ ਇੱਕ ਤੀਹ ਪੈਂਤੀ ਮੰਗੀ, ਦੇਖੋ ਉਹਦਾ ਕੋਈ ਫਾਇਦਾ ਨਹੀਂਗਾ। ਵੀਰੇ ਇੱਧਰ ਲੰਮੀ ਤੋਰ ਦੀ। ਕਹਿ ਦਿਨਾਂ ਦੀ ਸੂਈ ਆਈ?
ਪਰਸੋਂ ਦੀ ਦੋਸਤੋ ਮੱਝ ਸੂਈ ਹੈ, ਇੱਕ ਲੱਖ ਰੁਪਏ ਦੀ ਵੀਰ ਕਹਿੰਦੇ ਮੱਝ ਦੇ ਦੇਂਗੇ। ਤੋਰੇ ਤਾਰੇ ਦੀ ਮੱਝ ਬਿਲਕੁਲ ਸਾਫ਼। ਤੇ ਮੋਬਾਈਲ ਨੰਬਰ ਕਿੰਨਾ ਜੀ ਆਪਣਾ?
ਅਠਾਨਵੇਂ ਸੱਤ ਸੌ ਪਚਾਸੀ
ਅਠਾਨਵੇਂ ਸੱਤ ਸੌ ਪਚਾਸੀ ਛਿਹੱਤਰ ਚਾਰ ਸੌ ਉਣੰਜਾ।
ਛਿਹੱਤਰ ਚਾਰ ਸੌ ਉਣੰਜਾ।
ਪਿੰਡ ਕਿਹੜਾ ਜੀ ਆਪਣਾ?
ਪਿੰਡ ਸੰਦੋਹਾ ਜੀ, ਮੈਂ ਸਿੰਘਪੁਰੇ ਦੀ ਹੈ।
ਪਿੰਡ ਸੰਦੋਹਾ, ਮੈਂ ਇਸ ਸਿੰਘਪੁਰੇ ਦੇ ਵੀਰ ਨਾਲ ਆਇਆਗਾ। ਬਿਲਕੁਲ ਐਨ ਡਿਮਾਂਡ ਵਾਜਬ ਜੀ ਕੀਤੀ ਹੈ, ਲੱਖ ਰੁਪਈਆ ਡਿਮਾਂਡ ਕੀਤੀ ਹੈ, ਕੋਈ ਫਿਕਸ ਨਹੀਂ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਲਿਓ। ਚੰਗਾ ਕੱਦ ਕਾਠ, ਥਣ ਹਵਾਨੇ ਦੀ ਮੱਝ ਬਿਲਕੁਲ ਸਾਫ਼ ਆ ਦੋਸਤੋ।
ਹੈਲੋ।
ਤੇ ਦੁੱਧ ਕਿੰਨਾ ਕੁ ਦਿੱਤਾ ਜੀ ਪਿਛਲੇ ਸੂਏ ਨੇ?
ਚੌਦਾਂ ਲੀਟਰ ਜੀ,
ਚੌਦਾਂ ਕਿਲੋ ਜੀ। ਗਰੰਟੀ ਵਾਲਾ ਕੰਮ ਹੀ ਆ ਜੀ।
ਗਰੰਟੀ ਵਾਲੀ, ਚਵਾ ਕੇ ਦੇ ਦਾਂਗੇ ਦੋ ਟਾਈਮ।
ਚਵਾਰਾ ਚਵਾ ਕੇ ਦੇ ਦਾਂਗੇ ਦੋਸਤੋ। ਵੀਰ ਕਹਿੰਦੇ ਪਿਛਲੇ ਸਾਲ ਚੌਦਾਂ ਕਿਲੋ ਦੁੱਧ ਦਿੱਤਾ। ਸੂਆ ਤੀਜਾ ਕਿ ਚੌਥਾ ਜੀ?
ਇਹ ਉੱਥੇ ਸੂਈ ਹੈ ਜੀ।
ਚੌਥਾ ਸੂਆ ਸੂਈ ਹੈ ਦੋਸਤੋ, ਪਿਛਲੇ ਵਾਰੀ ਤੀਜਾ ਸੂਆ ਸੂਈ ਸੀ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਜਿਹੜੀ ਵੀਰੇ ਆਪਾਂ ਸਕਰੀਨ ਤੇ ਬੈਠ ਦੇਖੀ ਨੇ, ਕਿੰਨਵਾਂ ਸੂਆ ਸੂਈ ਹੋਈ ਹੈ?
ਦੂਜਾ ਸੂਆ ਜੀ,
ਦੂਜਾ ਸੂਆ ਸੂਈ ਹੈ। ਕਿੰਨੇ ਦਿਨ ਹੋ ਗਏ ਸੂਈ ਨੂੰ?
ਸੱਤਵਾਂ ਅੱਠਵਾਂ ਦਿਨ ਆ ਜੀ।
ਸੱਤਵਾਂ ਅੱਠਵਾਂ ਦਿਨ ਸੂਈ ਨੂੰ। ਤੇ ਹਾਜ਼ਰ ਦੁੱਧ ਕਿੰਨਾ ਹੈਗਾ?
ਸਤਾਰਾਂ ਕਿਲੋ ਹੀ ਅੱਜ ਵਾਲਾ ਤਿਆਰ ਜੀ।
ਸਤਾਰਾਂ ਕਿਲੋ ਦੁੱਧ ਹਾਜ਼ਰ ਆ। ਮਾਂਗਰ ਬੱਸਾ ਹੈ ਨਾ ਵੀਰੇ?
ਮਗਰ ਬੱਸਾ ਜੀ।
ਮਾਂਗਰ ਦੋਸਤੋ ਬੱਤਾ ਬੱਸਾ ਹੈਗਾ। ਸਤਾਰਾਂ ਅਠਾਰਾਂ ਕਿਲੋ ਦੁੱਧ ਵੀਰ ਕਹਿੰਦੇ ਹਾਜ਼ਰ ਹੈ। ਜੇ ਕਿਸੇ ਵੀਰ ਦਾ ਸੌਦਾ ਹੁੰਦਾ ਤਾਂ ਵੀਰਾਂ ਦੇ ਘਰੋਂ ਭਾਵਾਂ ਦੀ ਦੋ ਟਾਈਮ ਚੋ ਕੇ ਲਿਆ ਸਕਦੇ ਹੋ। ਜੇ ਮੰਡੀ ਤੇ ਲੈਣਾ ਤਾਂ ਧਾਰਾਂ ਮਾਰ ਕੇ ਚੰਗੀ ਤਰ੍ਹਾਂ ਨਿਰਖ ਪਰਖ ਨਾਲ ਖਰੀਦਦਾਰੀ ਕਰ ਸਕਦੇ ਹੋ। ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਸੱਤ ਕੁ ਦਿਨ ਹੋ ਗਏ ਬਾਈ, ਅੱਠ ਦਿਨ।
ਸੂਈ ਨੂੰ ਸੱਤ ਅੱਠ ਦਿਨ ਹੋ ਗਏ।
ਹਾਂਜੀ, ਠੰਡੀ ਠੁੰਡੀ ਬਹੁਤ ਆ ਬਾਈ, ਐ ਨਹੀਂ ਬਾਈ ਥੱਲੇ।
ਸੂਈ ਨੂੰ ਸੱਤ ਅੱਠ ਦਿਨ ਹੋ ਗਏ ਦੋਸਤੋ। ਤੇ ਦੁੱਧ ਕਿੰਨਾ ਹੁਣ ਹਾਜ਼ਰ?
ਸਤਾਰਾਂ ਕਿਲੋ ਆ ਬਾਈ,
ਸੀਲ ਠੰਡੀ ਆ ਦੋਸਤੋ, ਸ਼ਾਂਤ ਸੁਭਾਅ ਦੀ। ਤੇ ਰੇਟ ਕੀ ਕੀਤਾ ਵਾਜਬ?
ਪਝੱਤਰ ਹਜ਼ਾਰ ਦੀ ਦੇਵਾਂਗੇ ਜੀ।
ਪਝੱਤਰ ਹਜ਼ਾਰ ਦੀ ਦੇਵਾਂਗੇ।
ਹਾਂਜੀ, ਮਾਨਤਾਨ ਹੋ ਜੂਗਾ ਜੀ, ਹੋ ਜੂ ਹੋ ਜੂ।
ਮਾਨਤਾਨ ਤਾਂ ਹੋ ਜੂ, ਪੈਂਹਠ ਛਿਆਹਠ ਦੇ ਘਰਾਂ 'ਚ ਹੋ ਜੂ। ਪੈਂਹਠ ਛਿਆਹਠ ਦੇ ਘਰਾਂ 'ਚ ਦੋਸਤੋ ਹੋ ਜੂਗੀ। ਸਤਾਰਾਂ ਅਠਾਰਾਂ ਕਿਲੋ ਵਾਲੀ ਬੈੜ, ਚੰਗਾ ਕੱਦ ਕਾਠ, ਪ੍ਰਿੰਟ ਪ੍ਰਿੰਟ ਵੀ ਬੈੜ ਦੇ ਸ਼ਾਨਦਾਰ ਨੇਗੇ। ਕਿਹੜਾ ਵੀਰੇ ਆਪਣਾ?
ਪਿੰਡ ਧੌਲਾ ਜੀ।
ਪਿੰਡ ਧੌਲਾ। ਦੇ ਮੋਬਾਈਲ ਨੰਬਰ
ਛਿਆਸੀ ਨੌ ਤਿਰਾਨਵੇਂ ਜੀ, ਸਤਾਰਾਂ ਸੱਤ ਸੌ ਦਸ,
ਛਿਆਸੀ ਨੌ ਸੌ ਤਰਾਨਵੇਂ ਸਤਾਰਾਂ ਸੱਤ ਸੌ ਦਸ।
ਸਤਾਰਾਂ ਸੱਤ ਸੌ ਦਸ।
ਆਪਣੇ ਘਰੀ ਸੂਈ ਤੀ ਕਿ ਆਪਾਂ ਗੱਭਣ?
ਘਰੇ ਹੀ ਸੂਈ ਹੋਈ ਆ ਬਾਈ, ਗੱਭਣ ਲਈ ਸੀ ਆਪਾਂ।
ਘਰੇ ਸੂਈ ਹੋਈ ਆ, ਗੱਭਣ ਲਈ ਸੀਗੀ।
ਹਾਂ, ਗੱਭਣ ਲਈ, ਕੰਮ ਵਪਾਰ ਦਾ ਵੀਰੇ।
ਕੰਮ ਵਪਾਰ ਦਾ ਆਪਣਾ। ਤੇ ਰੇਟ ਲੈਣ ਦੇਣ ਵਾਲਾ?
ਪਝੱਤਰ ਹਜ਼ਾਰ ਆ ਬਾਈ, ਪੈਂਹਠ ਹਜ਼ਾਰ ਦੀ ਹਾਂ ਨਹੀਂ ਹੈਗੀ।
ਮੁੱਲ ਪਝੱਤਰ ਆ ਦੋਸਤੋ, ਪੈਂਹਠ ਦੀ ਜੈਸ ਨੂੰ ਵੀਰ ਬਾਈ ਕਹਿੰਦੇ ਦੇ ਦਿਆਂਗੇ। ਤੋਰੇ ਤਾਰੇ ਦੀ ਬੈੜ ਬਿਲਕੁਲ ਸਾਫ਼ ਹੈ, ਵਾਜਬ ਜਿਹਾ ਰੇਟ ਕੀਤਾ ਵੀਰਾਂ ਨੇ।
ਠੰਡੀ ਠੁੰਡੀ ਬਹੁਤ ਆ ਬਾ।
ਠੰਡੀ ਸੀਲ ਆ ਦੋਸਤੋ। ਧੰਨਵਾਦ ਜੀ। ਬਾਈ ਮੱਝ ਆਪਣੀ ਆ ਇਹ? ਕੀ ਡਿਮਾਂਡ ਕੀਤੀ ਇਹਦੀ? ਮੁੱਲ ਦੋਸਤੋ ਪਚਾਸੀ ਹਜ਼ਾਰ। ਕਦੋਂ ਕੁ ਦੀ ਸੂਈ ਹੈ? ਤੇ ਏਰੀਆ ਕਿਹੜਾ ਜੀ ਆਪਣਾ, ਪਿੰਡ ਕਿਹੜਾ? ਪਿੰਡ ਰਤੀਆ। ਤੇ ਮੋਬਾਈਲ ਨੰਬਰ ਕਿੰਨਾ ਜੀ?
ਸਤਾਨਵੇਂ ਦੋ ਸੌ ਸਤਾਨਵੇਂ ਉੱਨੀ ਤਿੰਨ ਸੌ ਤਿਰਾਸੀ, ਦੋ ਸੌ ਸਤਾਨਵੇਂ ਉੱਨੀ ਤਿੰਨ ਸੌ ਤਿਰਾਸੀ।
ਸਤਾਨਵੇਂ ਸਤਾਨਵੇਂ ਦੋ ਸੌ ਸਤਾਨਵੇਂ ਉੱਨੀ ਤਿੰਨ ਸੌ ਤਰਾਸੀ। ਲੰਮੀ ਦਵਾਈ ਕਿਹੜਾ। ਮਗਰ ਬੱਚਾ ਕੀ ਹੈ? ਮਗਰ ਦੋਸਤੋ ਕੱਟੀ ਹੈ। ਥਣ ਹਵਾਨੇ ਦੀ ਬਿਲਕੁਲ ਸਾਫ, ਬਿਲਕੁਲ ਐਨ ਵਾਜਬ ਰੇਟ, ਜੈਨੂਇਨ ਤਾਜੀ ਸੂਈ ਹੋਈ ਰਾਤ ਦੀ ਮੱਝ। ਪਿੰਡ ਵੀਰ ਦਾ ਹੈਗਾ ਰਤੀਆ। ਥਣ ਹਵਾਨੇ ਦੀ ਮੱਝ ਬਿਲਕੁਲ ਸਾਫ ਹੈ, ਵਾਜਬ ਬਿਲਕੁਲ ਰੇਟ ਕੀਤਾ ਵੀਰ ਨੇ। ਡਿਮਾਂਡ ਪਚਾਸੀ ਹਜ਼ਾਰ ਕੀਤੀ ਹੈ। ਕੱਦ ਮੀਡੀਅਮ ਸਾਈਜ਼, ਜਿਵੇਂ ਆਮ ਮੱਝਾਂ ਦੇ ਦਰਮਿਆਨੇ ਕੱਦ ਹੁੰਦੇ ਨੇ, ਓਡਾ ਕੱਦ ਕਾਠ।
ਰਾਤ ਦੀ ਸੂਈ ਆ ਦੋਸਤੋ, ਝੁੱਲ ਤਾਂ ਪਾਇਆ ਹੋਇਆ ਵੀਰਾਂ ਨੇ।
ਬਾਹਰ ਲਾ ਕੇ ਪੈਸਾ ਦੱਸ ਯਾਰ।
ਵੀਰੇ, ਮੋਬਾਈਲ ਨੰਬਰ ਬੋਲੀ ਆਪਣਾ।
ਸਤਾਨਵੇਂ ਦੋ ਸੌ ਸਤਾਨਵੇਂ ਉੱਨੀ ਤਿੰਨ ਸੌ ਤਿਰਾਸੀ।
ਸਤਾਨਵੇਂ ਦੋ ਸੌ ਸਤਾਨਵੇਂ ਉੱਨੀ ਤਿੰਨ ਸੌ ਤਿਰਾਸੀ। ਇੱਕ ਵਾਰੀ ਖੋਲ ਕੇ ਦੁਬਾਰੇ ਫੇਰ ਗੇੜਾ ਦਵਾ ਦੇ। ਮਾਂਗਰ ਕੀ ਹੈ ਦੋਸਤੋ?
ਮਾਲ ਕੱਟੀ ਹੈ।
ਮਾਂਗਰ ਦੋਸਤੋ ਕੱਟੀ ਹੈ। ਥਣ ਹਵਾਨੇ ਦੀ ਦੋਸਤੋ ਮੱਝ ਬਿਲਕੁਲ ਸਾਫ਼, ਕੱਲਾ ਕੱਲਾ ਨਿਖੜਵਾ ਥਣ ਲੱਗਿਆ ਮੁੱਠੀ ਵਾਲਾ। ਵਾਜਬ ਰੇਟ ਵੀਰ ਨੇ ਪਚਾਸੀ ਕੀਤਾ, ਘਰੇ ਆਏ ਬੰਦੇ ਦਾ ਵੀਰ ਕਹਿੰਦਾ ਮਾਨ ਤਾਨ ਜ਼ਰੂਰ ਹੋਊਗਾ ਪਚਾਸੀ ਚੋਂ। ਲੈਣ ਦੇਣ ਜੈਸ ਨੂੰ ਹੋ ਕਿੰਨੇ ਦੀ ਆਊਗੀ?
ਵੀਰੇ ਬਿਆਸੀ ਦੇ ਦਾਂਗੇ।
ਬਿਆਸੀ, ਅੱਸੀ ਦੇ ਘਰਾਂ 'ਚ ਹੋ ਜੂ?
ਹਾਂ, ਪਚਾਸੀ ਮੰਗ।
ਅੱਸੀ ਦੇ ਘਰਾਂ 'ਚ ਹੋ ਜੂ?
ਹਾਂ।
ਅੱਸੀ ਦੇ ਘਰਾਂ 'ਚ ਦੋਸਤੋ ਮੱਝ ਹੋ ਜੂਗੀ। ਸੂਆ ਕਿਆ ਹੈਗਾ?
ਵੀਰੇ ਤੀ- ਚੌਥੇ ਹੈ।
ਚੌਥਾ ਸੂਆ ਮੰਨ ਲਿਆ। ਵਪਾਰ ਦਾ ਕੰਮ ਆਪਣਾ?
ਨਾ ਨਾ, ਘਰ ਦੀ ਵੈਸੇ।
ਘਰ ਦੀ ਮੱਝ ਆ ਦੋਸਤੋ, ਕੋਈ ਵਪਾਰ ਦਾ ਕੰਮ ਨਹੀਂ ਵੀਰ ਦਾ। ਡਿਮਾਂਡ ਵੀਰ ਨੇ ਪਚਾਸੀ ਕੀਤੀ ਹੈ, ਅੱਸੀ ਦੇ ਘਰਾਂ 'ਚ ਮੱਝ ਹੋ ਜੂ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰਾਂ ਨਾਲ ਕਰ ਲਓ ਕੰਟੈਕਟ, ਮੋਬਾਈਲ ਨੰਬਰ ਵੀਡੀਓ ਦੇ ਵਿੱਚ ਬੋਲਦਾ।